ਸਤਿ ਸ੍ਰੀ ਅਕਾਲ।
ਸਵਾਗਤ ਕਰਦੇ ਹਾਂ ਤੁਹਾਡੇ ਸਾਰਿਆਂ ਦਾ ਆਪਣੇ ਇਸ ਚੈਨਲ ਦੇ ਵਿੱਚ ਅ, Chardikala Forever.
Forever.
ਤੇ ਅਸੀਂ ਹੈਗੇ ਹਾਂ ਪਾਕਿਸਤਾਨੀ ਹਿੰਦੂ ਪੰਜਾਬੀ ਰਿਐਕਸ਼ਨ ਤੇ ਕਿਵੇਂ ਹੋ ਸਾਰੇ ਜਣੇ?
ਜੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ ਤੇ ਅਸੀਂ ਵੀ ਵਾਹਿਗੁਰੂ ਜੀ ਦੇ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਆਪਾਂ ਸਾਰਿਆਂ ਦੇ ਉੱਤੇ ਆਪਣੀ ਕਿਰਪਾ ਬਣਾਏ ਰੱਖਣ। ਤੇ ਅੱਜ ਦੀ ਵੀਡੀਓ ਬਹੁਤ ਹੀ ਕਮਾਲ ਦੀ ਆ ਅ, ਤੇ ਇਹ ਪੋਡਕਾਸਟ ਆ ਦੋ ਮਹੀਨੇ ਪਹਿਲੇ ਆਇਆ ਸੀਗਾ, Why is the real guru of the Sikh community, Story of ten gurus, Baba Guru Nanak Punjabi podcast.
ਜੀ। Community. ਜੀ, Punjabi
ਤੇ ਪਹਿਲੇ ਆਪਾਂ ਜਿਹੜਾ ਪੋਡਕਾਸਟ ਵੇਖ ਲੈਂਦੇ ਆ, ਉਸ ਤੋਂ ਬਾਅਦ ਗੱਲ ਕਰਦੇ ਆ, ਤੇ ਬਣੇ ਰਹੋ ਸਾਡੇ ਨਾਲ ਇਸ ਵੀਡੀਓ ਦੇ ਐਂਡ ਤੱਕ।
ਮੈਂ ਇੱਕ ਤੁਹਾਡੇ ਕੋਲ ਡਾਕੂਮੈਂਟ ਹੁਣ ਪੇਸ਼ ਕਰਨ ਲੱਗਾ, ਜਿਹੜਾ ਤੁਸੀਂ ਕਿਸੇ ਸਿੱਖ ਨੂੰ ਦਿਖਾਓਗੇ ਜਾਂ ਕਿਸੇ ਗੈਰ ਸਿੱਖ ਨੂੰ ਦਿਖਾਓਗੇ, ਨਾ ਤੇ ਉਹਦੇ 'ਚ ਕੋਈ ਗਲਤੀ ਕੱਢ ਸਕੇਗਾ, ਇਹ ਮੇਰੀ ਜ਼ਿੰਮੇਵਾਰੀ ਹੈ।
ਜੀ ਠੀਕ ਹੈ।
ਔਰ ਨਾ ਕਿਸੇ ਜਗ੍ਹਾ ਮੈਂ ਐਗਜ਼ੈਜਰੇਟ ਕਰਨਾ, ਨਾ ਮੈਂ ਕਿਸੇ ਜਗ੍ਹਾ ਅੰਡਰ ਐਸਟੀਮੇਟ ਕਰਨਾ।
ਠੀਕ ਹੈ।
ਪਹਿਲਾਂ ਮੈਂ ਥੋੜਾ ਜਿਹਾ ਤੁਹਾਨੂੰ ਬੈਕਗ੍ਰਾਉਂਡ ਤੇ ਲੈ ਜਾਵਾਂ ਕਿ ਸਿੱਖਾਂ ਦੇ ਹਜ਼ਰਤ ਬਾਬਾ ਗੁਰੂ ਨਾਨਕ ਦੇਵ ਜੀ ਬਾਨੀ ਆ ਇਸ ਮਜ਼ਹਬ ਦੇ। ਇਹਨਾਂ ਤੋਂ ਬਾਅਦ ਫਿਰ ਆਏ ਗੁਰੂ ਅੰਗਦ ਦੇਵ ਜੀ। ਉਦੋਂ ਤੱਕ ਦੇਵ ਜੀ ਕਹਿੰਦੇ ਸੀ। ਇਹਦਾ ਵੀ ਇੱਕ ਪਿੱਛੇ ਬਹੁਤ ਵੱਡਾ ਬੈਕਗ੍ਰਾਉਂਡ ਹੈ।
ਠੀਕ ਹੈ।
ਦੇਵ ਜੀ ਕਿਉਂ ਕਹਿੰਦੇ ਸੀ ਤੇ ਹੁਣ ਸਿੰਘ ਕਿਉਂ ਕਹਿੰਦੇ? ਫਿਰ ਤੀਸਰੇ ਆਏ ਸੀ ਗੁਰੂ ਅਮਰਦਾਸ ਜੀ। ਗੁਰੂ ਅਮਰਦਾਸ ਜੀ ਤੋਂ ਬਾਅਦ ਫਿਰ ਚੌਥੇ ਆਏ ਗੁਰੂ ਰਾਮਦਾਸ ਜੀ ਤੇ ਪੰਜਵੇਂ ਆਏ ਗੁਰੂ ਅਰਜਨ ਦੇਵ ਜੀ। ਉਹ ਪਹਿਲੇ ਇਹਨਾਂ ਦੇ ਸ਼ਹੀਦ ਨੇ। ਜਿੰਨੇ ਇਹਨਾਂ ਦੇ ਗੁਰੂ ਨੇ, ਇਹ ਗੁਰੂਆਂ ਨੂੰ ਬਾਦਸ਼ਾਹ ਵੀ ਕਹਿੰਦੇ ਨੇ।
ਜੀ।
ਯਾਨੀ ਪੰਜਵੇਂ ਬਾਦਸ਼ਾਹ ਇਹਨਾਂ ਦੇ ਸ਼ਹੀਦ ਹੋਏ।
ਸ਼ਹੀਦ ਹੋਏ।
ਠੀਕ ਹੈ।
ਫਿਰ ਉਸ ਤੋਂ ਬਾਅਦ ਆਏ ਗੁਰੂ ਹਰਗੋਬਿੰਦ ਸਾਹਿਬ ਜੀ, ਛੇਵੇਂ ਆਏ। ਸੱਤਵੇਂ ਆਏ ਗੁਰੂ ਹਰ ਰਾਏ ਜੀ ਤੇ ਅੱਠਵੇਂ ਆਏ ਗੁਰੂ ਹਰਕ੍ਰਿਸ਼ਨ ਜੀ ਤੇ ਨੌਵੇਂ ਆਏ ਗੁਰੂ ਤੇਗ ਬਹਾਦਰ ਜੀ ਤੇ ਦਸਵੇਂ ਗੁਰੂ ਇਹਨਾਂ ਦੇ ਗੁਰੂ ਗੋਬਿੰਦ ਸਿੰਘ ਹੋਰੀ ਨੇ, ਜਿਨ੍ਹਾਂ ਨੇ ਅਸਲ ਉਹ ਉਹ ਕਾਰਨਾਮੇ ਕੀਤੇ ਆ ਜਿਹੜੇ ਸ਼ਾਇਦ ਮੁਸਲਮਾਨਾਂ ਦੀ ਹਿਸਟਰੀ ਤੇ ਮਿਲਦੇ ਆ, ਏਡੇ ਏਡੇ ਵੱਡੇ ਕਾਰਨਾਮੇ ਹੋਰ ਕਿਸੇ ਦੀ ਹਿਸਟਰੀ 'ਚ ਨਹੀਂ ਮਿਲਦੇ।
ਨਹੀਂ।
ਠੀਕ ਹੈ।
ਇਹ ਨੇ ਇਹਨਾਂ ਦੇ ਦਸ ਗੁਰੂ। ਇਹਨਾਂ ਨੂੰ ਦਸ ਬਾਦਸ਼ਾਹ ਵੀ ਕਹਿੰਦੇ ਨੇ। ਇੱਕ ਇਹਨਾਂ ਦਾ ਗਿਆਰ੍ਹਵਾਂ ਗੁਰੂ ਹੈ, ਲੇਕਿਨ ਉਹ ਉਹ ਹੈ ਕਿਤਾਬ।
ਠੀਕ ਹੈ।
ਉਸ ਗੁਰੂ ਗ੍ਰੰਥ ਸਾਹਿਬ ਨੂੰ ਇਹਨਾਂ ਨੇ ਟਾਈਟਲ, ਉਹਨਾਂ ਨੇ ਦਰਜਾ ਇਹਨਾਂ ਨੇ ਗੁਰੂ ਦਾ ਦਿੱਤਾ। ਇਹ ਇਹ ਸਮਝੋ ਕਿ ਵੀ ਜਿਵੇਂ ਗਿਆਰ੍ਹਵੇਂ ਗੁਰੂ ਨੇ ਉਹ, ਬਲਕਿ ਉਹ ਸੁਪਰ ਗੁਰੂ ਨੇ। ਜੋ ਕੁਝ ਉਹਦੇ ਵਿੱਚ ਲਿਖਿਆ ਗਿਆ ਉਹਦੇ ਤੇ ਅਮਲ ਕਰਨਾ ਇਹਨਾਂ ਤੇ ਫਰਜ਼ ਆ। ਔਰ ਔਰ ਜਿਹੜੇ ਸੀ ਇਹਨਾਂ ਦੇ ਗੋਬਿੰਦ ਸਿੰਘ ਹੋਰੀ, ਉਹਨਾਂ ਨੇ ਕੀ ਕੀਤਾ ਸੀ, ਇਹ ਕਿਉਂ ਸਪੈਸ਼ਲ ਨੇ? ਕੋਈ ਗਰੀਬ ਕੌਮ ਦਾ ਵੀ ਸਿੱਖ ਬਣ ਜਾਂਦਾ ਸੀ ਤੇ ਬਹੁਤੇ ਜੱਟ ਸਿੱਖ ਸੀ।
ਠੀਕ ਹੈ।
ਤੋ ਜੱਟਾਂ ਨੇ ਕਹਿਣਾ ਮੈਂ ਸਰਦਾਰ ਹਾਂ, ਮੈਂ ਸਰਦਾਰ ਹਾਂ, ਤੇ ਕਿਸੇ ਗਰੀਬ ਕੌਮ ਦਾ ਆਣਾ ਤੇ ਉਹਨੇ ਡਰਦੇ ਰਹਿਣਾ ਵੀ ਮੈਂ ਤੇ ਮੱਠ ਹਾਂ। ਇਹ ਗੋਬਿੰਦ ਹੋਰਾਂ ਨੇ ਗੁਰੂ ਗੋਬਿੰਦ ਸਾਹਿਬ ਹੋਰਾਂ ਨੇ, ਇਹਨਾਂ ਨੇ ਆਖਿਆ ਵੀ ਨਹੀਂ, ਹਰ ਜਿਹੜਾ ਮਰਦ ਹੈ ਉਹ ਸਿੰਘ ਹੈ, ਸਿੰਘ ਤੋਂ ਮੁਰਾਦ ਸ਼ੇਰ,
ਸ਼ੇਰ।
ਸ਼ੇਰ।
ਹਰ ਜਿਹੜੀ ਕੁੜੀ ਹੈ ਉਹ ਕੌਰ ਹੈ, ਕੌਰ ਤੋਂ ਮੁਰਾਦ ਸ਼ੇਰਨੀ।
ਸ਼ੇਰਨੀ।
ਲੋ ਇਹਨਾਂ ਨੇ ਉਹ ਤਖਸੀਸ ਮਿਲਾ ਦਿੱਤੀ, ਉਹ ਤਅੱਸਬ ਖਤਮ ਕਰ ਦਿੱਤਾ।
ਅੱਛਾ, ਕੋਰ ਤੋਂ ਮੁਰਾਦ ਸ਼ੇਰ ਨਹੀਂ ਹੁੰਦਾ।
ਹੁਣ ਹੁਣ ਤੁਸੀਂ ਕਿਸੇ ਨੂੰ ਪੁੱਛੋ, ਕਹਿ ਕੇ ਜਿਵੇਂ ਫਲਾਂ ਸਿੰਘ, ਉਹ ਕੌਮ ਨਹੀਂ ਦੱਸਦਾ, ਨਾ ਲੋੜ ਰਹਿੰਦੀ ਕੌਮ ਦੀ।
ਜੀ।
ਮੇਰੇ ਬਹੁਤ ਜਾਣਨ ਵਾਲੇ ਜਿਹੜੇ ਜਿਹੜੇ ਜੱਟ ਨਹੀਂ ਹੈ, ਮੇਰੀ ਕੌਮ ਦੇ ਨਹੀਂ ਹੈ ਸਿੱਖ, ਮੈਨੂੰ ਪਤਾ ਹੈ ਮੇਰੀ ਕੌਮ ਦਾ ਨਹੀਂ ਹੈ, ਲੇਕਿਨ ਉਹ ਪਤਾ ਹੀ ਨਹੀਂ ਲੱਗਦਾ। ਇਸ ਵਾਸਤੇ ਫਿਰ ਉਹਨਾਂ ਨੇ ਆਖਰੀ ਹੁਕਮ ਦਿੱਤਾ ਬਾਬੇ ਗੁਰੂ ਗੋਬਿੰਦ ਸਿੰਘ ਹੋਰਾਂ ਦੇ ਕਿ ਬਈ ਗੁਰੂ ਮਾਨਿਓ ਗ੍ਰੰਥ, ਇਹ ਜਿਹੜਾ ਗ੍ਰੰਥ ਹੈ ਇਹਨੂੰ ਤੁਸੀਂ ਗੁਰੂ ਮੰਨਣਾ ਹੈ ਔਰ ਇਹ ਫਾਰਐਵਰ ਹੈ।
ਇੱਦਾਂ ਹੀ।
ਇਹ ਗੁਰੂ ਗੋਬਿੰਦ ਸਿੰਘ ਹੋਰੀ ਜਿਹੜੇ ਸੀ ਇਹ ਬਹੁਤ ਸਮਾਰਟ ਸੀ। ਇੱਕ ਤੇ ਇਹਨਾਂ ਨੇ ਇਹ ਕੰਮ ਕੀਤਾ ਕਿ ਨਫ਼ਰਤ ਮੁਕਾ ਦਿੱਤੀ, ਫਿਰ ਇਹਨਾਂ ਨੇ ਖਾਲਸਾ ਪੰਥ ਦੀ ਬੁਨਿਆਦ ਰੱਖੀ।
ਹਾਂਜੀ।
ਫਿਰ ਇਹਨਾਂ ਨੇ ਫੌਜਾਂ ਤਿਆਰ ਕੀਤੀਆਂ, ਫਿਰ ਇਹਨਾਂ ਨੇ ਆਪਣੇ ਆਪ ਨੂੰ ਰੈਜ਼ਿਸਟੈਂਸ ਵਾਸਤੇ ਯਾਨੀ ਡਿਫੈਂਸਿਵ ਤਿਆਰ, ਪਹਿਲੇ ਡਿਫੈਂਸ ਤਿਆਰ ਨਹੀਂ ਸੀ ਕੀਤੇ, ਪਹਿਲੇ ਡਿਫੈਂਸਿਵ ਸਨ।
ਠੀਕ ਹੈ।
ਫਿਰ ਇਹਨਾਂ ਨੇ ਬਣਾਇਆ ਕਿ ਨਹੀਂ, ਅਸੀਂ ਡਿਫੈਂਸ ਕਰਨਾ, ਅਸੀਂ ਆਪਣੇ ਆਪਣੀ ਖੁਦ ਹਿਫਾਜ਼ਤ ਕਰਨੀ ਹੈ। ਇਹਨਾਂ ਬਹੁਤ ਅੱਛੇ ਅੱਛੇ, ਲੇਕਿਨ ਫਿਰ ਉਹੀ ਕਿ ਫਨਾਟਿਜ਼ਮ ਨਹੀਂ ਸੀ, ਤਅੱਸਬ ਨਹੀਂ ਸੀ, ਫਿਰਕਾ ਵਾਰੀਅਤ ਨਹੀਂ ਸੀ, ਕੁਝ ਵੀ ਨਹੀਂ ਸੀ। ਉਹ ਜਿਹੜਾ ਬਿਲਕੁਲ ਸਹੀ ਉਹਨਾਂ ਦਾ ਹੱਕ ਬਣਦਾ ਨਾ, ਉਸ ਹੱਕ ਦੇ ਮੁਤਾਬਕ ਉਹਨਾਂ ਨੇ ਉਹ ਸਾਰੇ ਪ੍ਰੋਗਰਾਮ ਸ਼ੁਰੂ ਕੀਤੇ ਤੇ ਉਹਦਾ ਨਤੀਜਾ ਉਹਨਾਂ ਨੇ ਭੁਗਤਿਆ ਬਹੁਤ ਸਾ। ਉਹਨਾਂ ਦੇ ਕੁੱਲ ਚਾਰ ਪੁੱਤਰ ਸਨ, ਧੀ ਕੋਈ ਨਹੀਂ ਸੀ। ਉਹਨਾਂ ਦੀ ਵਾਲਦਾ ਮੁਹਤਰਮਾ ਸੀ ਮਾਤਾ ਗੁਜਰੀ, ਕਾਬਿਲ ਇਹਤਰਾਮ, ਬਹੁਤ ਕਾਬਿਲ ਇਹਤਰਾਮ ਖਾਤੂਨ ਸੀ।
ਮਾਤਾ
ਮੈਂ ਉਹਨਾਂ ਦੀ ਬਹੁਤ ਇੱਜ਼ਤ ਕਰਦਾ, ਜੇ ਉਹਨਾਂ ਦਾ ਨਾਂ ਲਵਾਂ ਤੇ ਝੁੱਕ ਕੇ ਲੈਣਾ। ਇਹਨਾਂ ਨੂੰ ਇਹ ਇਹ ਬਫਰੂਰ ਹੋ ਗਏ, ਯਾਨੀ ਇਹਨਾਂ ਦੇ ਪਿੱਛੇ ਫੌਜਾਂ ਲੱਗ ਗਈਆਂ। ਉਹ ਵਿਚਾਰੇ ਰੁਲ ਗਏ ਆਪਣੇ ਪੋਤਰਿਆਂ ਨੂੰ ਪਾਲਦੇ, ਕਦੇ ਫਿਰ ਪੋਤਰਿਆਂ ਨੂੰ, ਕਦੇ ਕਿਸ ਤਰ੍ਹਾਂ। ਬੜੀ ਲੰਬੀ ਦਾਸਤਾਨ ਹੈ, ਉਹ ਤੇ ਮੈਂ ਨਹੀਂ ਸੁਣਾ ਸਕਦਾ। ਮੈਂ ਇੰਨੀ ਸੁਣਾਵਾਂ ਕਿ ਇਹਨਾਂ ਦੇ ਜਿਹੜੇ ਚਾਰ ਸ਼ਹਿਜ਼ਾਦੇ ਸੀ ਨਾ, ਇੱਕ ਉਹਨਾਂ ਦਾ ਇੱਕ ਅਠਾਰਾਂ ਸਾਲ ਦਾ ਸੀ, ਸ਼ਹੀਦ ਕਰਤਾ, ਇੱਕ ਚੌਦਾਂ ਸਾਲ ਦਾ ਸ਼ਹੀਦ ਕਰ ਦਿੱਤਾ, ਇੱਕ ਨੌ ਸਾਲ ਦਾ ਤੇ ਸੱਤ ਸਾਲ ਦਾ ਜਿਹੜਾ ਛੋਟੇ ਸੀ ਨਾ ਸ਼ਹਿਜ਼ਾਦੇ, ਉਹਨਾਂ ਨੂੰ ਕੰਧਾਂ ਦੇ ਵਿੱਚ ਚੁਣ ਦਿੱਤਾ ਗਿਆ ਜੀਂਦਿਆਂ।
ਹਾਂਜੀ,
ਚਾਰੋਂ ਸ਼ਹਿਜ਼ਾਦਿਆਂ ਨੂੰ ਮਾਰ ਦਿੱਤਾ ਗਿਆ।
ਦੋ ਨੂੰ ਸ਼ਹੀਦ ਕਰਤਾ, ਦੋ ਨੂੰ ਦੀਵਾਰ ਤੇ ਚੁਣ ਕੇ ਸ਼ਹੀਦ ਕਰਤਾ, ਸ਼ਹੀਦ ਹੀ ਹੋਇਆ ਨਾ ਵੀ।
ਦੋ ਨੂੰ ਦੀਵਾਰ 'ਚ ਚੁਣ ਦਿੱਤਾ, ਜੀ।
ਔਰ ਉਹਨਾਂ ਨੂੰ ਇੰਨੀ ਤੰਗੀ ਨਾਲ ਸ਼ਹੀਦ ਕੀਤਾ ਵੀ ਯਾਨੀ ਦੀਵਾਰ ਚੁਣੋ ਜੀਂਦੇ ਨੂੰ, ਬੱਚਿਆਂ ਨੂੰ ਸੱਤ ਸਾਲ ਤੇ ਨੌ ਸਾਲ। ਉਹ ਫਿਰ ਜਿਹੜਾ ਨਾ ਉਹ ਸੋਗ ਮਨਾਉਂਦੇ ਨੇ,
ਇੱਕ ਹਫ਼ਤੇ ਦਾ ਹੁੰਦਾ ਜਿਹੜਾ ਸੋਗ ਮਨਾਉਂਦੇ ਨੇ,
ਇੱਕ ਹਫ਼ਤੇ ਦਾ ਜਿਹੜਾ ਸੋਗ ਮਨਾਉਂਦੇ ਨੇ।
ਹਾਂ ਵੀਹ ਦਸੰਬਰ ਤੋਂ ਇੱਕੀ
ਹੁਣ ਇੱਥੇ ਤੱਕ ਤੇ ਉਹ ਗੱਲ ਹੋ ਗਈ ਜਿਹੜੇ ਕਿ ਵੀ ਇਹ ਸੋਗ, ਇਹ ਨਾਰਵੇ ਦੇ ਮੁਤਲਕ ਜਿਹੜੀ ਬੁਨਿਆਦੀ ਮੈਂ ਦੱਸਦਾ ਕਿ ਸਿੱਖੀਜ਼ਮ ਹੈ ਕਿ। ਹੁਣ ਤੁਹਾਨੂੰ ਮੈਂ ਦੱਸਾਂ ਕਿ ਤੁਸੀਂ ਫਰਮਾਇਆ ਕਿ ਬਈ ਤੁਸੀਂ ਯੂਰਪ ਜਾਂਦੇ ਹੋ ਤਾਂ ਉੱਥੇ ਕੀ ਕੀ ਹੁੰਦੇ, ਉੱਥੇ ਤੇ ਮੈਂ ਤੁਹਾਨੂੰ ਤਿੰਨ ਚਾਰ ਪਾਰਟ ਕਰਕੇ ਦੱਸਦਾ।
ਜ਼ਰੂਰ।
ਇੱਕ ਪਾਰਟ ਮੈਡਮ ਇਹ ਹੈ ਕਿ ਮੈਂ ਉਦੋਂ ਨਵਾਂ ਨਵਾਂ ਸੱਤ ਅੱਠ ਸਾਲ ਸ਼ੁਰੂ ਹੋਏ, ਨਵਾਂ ਨਵਾਂ ਕਿ ਐਵੇਂ ਕੋਈ ਸ਼ਾਇਰੀ ਕਰ ਲੈਣੀ ਤੇ ਫੇਸਬੁੱਕ ਤੇ ਲਾ ਦੇਣੀ ਤੇ ਕੋਈ ਲੋਕ ਪਸੰਦ ਕਰਦੇ। ਸਿੱਖ ਮੈਨੂੰ ਬਹੁਤ ਕਰਦੇ ਸੀ ਕੈਨੇਡਾ ਤੇ। ਕੈਨੇਡਾ ਦੇ ਵਿੱਚ ਇੱਕ ਹੈ ਉਹਨਾਂ ਦਾ ਕੀ ਨਾਂ ਲਈਦਾ, ਰੇਡੀਓ ਹੈ ਕੈਨੇਡਾ ਦਾ, ਤੇ ਉਨ ਉੱਥੇ ਮੁਸਲਸਲ ਚੱਲਦਾ ਪੰਜਾਬੀ ਕੋਈ, ਉਹਦੇ 'ਚ ਮੇਰੇ ਕਲਾਮ ਅਕਸਰ ਮੈਂ ਉਹਨਾਂ ਨੂੰ ਭੇਜਦਾ ਸੀ ਤੇ ਉਹ ਉਹ ਚਲਾਉਂਦੇ ਸੀ, ਜਿਹੜਾ ਮੈਂ ਭੇਜਿਆ ਉਹਨਾਂ ਚਲਾ ਦਿੱਤਾ।
ਚਲਾਏ ਜਾਂਦੇ ਸੀ। ਠੀਕ ਹੈ।
ਯੂਕੇ ਦਾ ਜਿਹੜਾ ਇੱਕ ਪੰਜਾਬੀ ਟੀਵੀ, ਪੰਜਾਬੀ ਹੈ ਰੇਡੀਓ, ਉਹ ਮੈਨੂੰ ਅਕਸਰ ਹੀ ਹੁਣ ਵੀ ਉਹ ਤੋਂ ਬਾਅਦ ਉਹਨਾਂ ਨੇ ਮਤਲਬ ਬਹੁਤ ਦਫਾ ਮੈਨੂੰ ਲਾਈਵ ਲਿਆ ਤੇ ਮੇਰੇ ਨਾਲ ਉਹ ਕਰਦੇ ਪਰਦੇ।
ਜੀ,
ਇੱਕ ਦਿਨ ਮੈਨੂੰ ਫੇਸਬੁੱਕ ਤੇ ਇੱਕ ਪੈਗਾਮ ਆਇਆ ਕਿ ਬਾਬਾ ਜੀ ਮੈਂ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ, ਮੈਂ ਤੁਹਾਡਾ ਦੀਵਾਨਾ ਹਾਂ ਤੇ ਮੈਨੂੰ ਮੋਬਾਈਲ ਨੰਬਰ ਤੇ ਦਿਓ। ਮੈਂ ਇਤਫਾਕ ਨਾਲ ਨਾਰਵੇ ਸੀ ਉਦੋਂ।
ਅੱਛਾ।
ਮੈਂ ਮੋਬਾਈਲ ਨੰਬਰ ਦੇ ਦਿੱਤਾ ਤੇ ਅੱਗੋਂ ਫੌਰੀ ਨੰਬਰ ਆਇਆ, ਜੀ ਮੈਂ ਕੁਲਵਿੰਦਰ ਸਿੰਘ ਮਾਨ ਬੋਲ ਰਿਹਾ ਵਾਂ। ਮੈਂ ਕਿਹਾ ਬੋਲੋ ਮਾਨ ਜੀ। ਇਹ ਹੋਲਟਨ ਇੱਕ ਸਿਟੀ ਹੈ, ਓਸਲੋ ਤੋਂ ਤਕਰੀਬਨ ਪੌਣੇ ਪੌਣੇ ਦੋ ਘੰਟੇ ਲੱਗ ਜਾਂਦੇ, ਪੈਂਡਾ ਤੇ ਸੌ ਸਵਾ ਸੌ ਹੀ ਹੈ। ਸ਼ਹਿਰ ਉੱਥੇ ਚੂੰਕਿ ਬਹੁਤ ਜ਼ਿਆਦਾ ਰਸ਼ ਹੁੰਦਾ ਤੇ ਡੇਢ ਡੇਢ ਘੰਟਾ ਤੇ ਆਰਾਮ ਨਾਲ ਲੱਗ ਜਾਂਦਾ। ਕਹਿੰਦਾ ਬਾਬਾ ਜੀ ਮੈਂ ਆਇਆ, ਫਿਰ ਤੁਹਾਨੂੰ ਐਡਰੈਸ ਦੇ ਦਿਓ। ਮੈਂ ਲੋਕੇਸ਼ਨ ਭੇਜੀ। ਮੈਂ ਕਿੱਥੋਂ ਆਉਣਾ? ਬਾਬਾ ਮੈਂ ਇੱਥੇ ਹੀ ਹਾਂ, ਮੈਨੂੰ ਲੱਗ ਉਂਝ ਪੌਣੇ ਦੋ ਘੰਟੇ ਜਾਣਗੇ। ਪੌਣੇ ਦੋ ਘੰਟੇ ਬਾਅਦ ਆਇਆ, ਅੰਮਾ ਕਿੱਥੇ ਆ? ਮੈਂ ਕਿਹਾ ਮਿਲਾਓ, ਉਹਦੇ ਪੈਰੀਂ ਹੱਥ ਲਾਏ, ਚਲੋ ਫਿਰ। ਮੈਂ ਕਿਹਾ ਵੀ ਕਿੱਥੇ? ਹੋਲਟਨ। ਮੈਂ ਕਿਹਾ ਹੋਲਟਨ ਕਿੱਥੇ ਆ? ਕੇ ਸਵਾ ਸੌ ਕਿਲੋਮੀਟਰ ਹੈ। ਮੈਂ ਕਿਹਾ ਵੀ ਕਾਹਦੇ ਲਈ? ਕਹਿੰਦੀ ਮੈਂ ਮੇਰੀ ਮੇਰੀ ਮਾਤਾ ਜਿਹੜੀ ਆ ਉਹ ਤੁਹਾਨੂੰ ਮਿਲ ਮਿਲਣਾ ਚਾਹੁੰਦੀ ਹੈ, ਮੇਰੇ ਬੱਚੇ ਮਿਲਣਾ ਚਾਹੁੰਦੇ ਆ। ਇਹ ਹੁਣ ਪ੍ਰੋਗਰਾਮ ਉਹਨੇ ਸੁਣਨਾ ਹੈ। ਤੇ ਰਾਤ ਵੀ ਮੇਰੀ ਉਹਦੇ ਨਾਲ ਬੜੀ ਡਿਸਕਸ਼ਨ ਹੋਈ, ਅੱਜ ਵੀ ਰਾਤ ਜਿਹੜੀ ਮੈਂ ਆਪਣਾ ਪੂਰਾ ਸੁਣਾਇਆ ਵੀ ਕਿਤੇ ਮੈਂ ਗਲਤੀ ਤੇ ਨਹੀਂ ਕਰ ਰਿਹਾ। ਮੈਂ ਕੁਲਵਿੰਦਰ ਸਿੰਘ ਸਰਦਾਰ, ਬਹੁਤ ਬੜੇ ਰਾਇਲ ਫੈਮਿਲੀ ਦਾ ਸਰਦਾਰ ਕੁਲਵਿੰਦਰ ਸਿੰਘ ਜਿਹੜਾ ਨਾ, ਇਹ ਕਈ ਨਾਂ ਇਹਨਾਂ ਦੇ ਕੁੜੀਆਂ ਦੇ ਤੇ ਮੁੰਡਿਆਂ ਦੇ ਸਾਂਝੇ ਆ। ਜਿਵੇਂ ਅਸੀਂ ਨਹੀਂ ਰੱਖਦੇ ਸਲੀਮ, ਅਖਤਰ, ਅਨਵਰ, ਸਾਡੇ ਜ਼ਮਾਨੇ 'ਚ ਹੁੰਦਾ ਸੀ ਸਰਦਾਰ ਸਰਦਾਰਾਂ, ਨਜ਼ੀਰ ਨਜ਼ੀਰਾਂ, ਬਸ਼ੀਰ ਬਸ਼ੀਰਾਂ, ਉਹ ਤੇ ਮੁੱਕ ਗਿਆ ਹੁਣ। ਲੇਕਿਨ ਹੁਣ ਵੀ ਕਈ ਨਾਂ ਜਿਹੜੇ ਅਸੀਂ ਸਾਂਝੇ
ਉਹ ਹੁਣ ਵੀ ਆ ਗਿਆ
ਰਲਦੇ ਮਿਲਦੇ ਨੇ।
ਇਹਨਾਂ ਦੇ ਵੀ ਇਹ ਰਿਵਾਜ ਹੈ, ਇਹ ਸਾਂਝੇ ਰੱਖਦੇ।
ਅੱਛਾ,
ਇਹ ਫਿਰ ਮੈਂ ਮੈਨੂੰ ਤੇ ਸਾਨੂੰ ਦੋਨਾਂ ਨੂੰ ਲੈ ਗਿਆ ਪਹਿਲੇ, ਯਾਨੀ ਦੋ ਢਾਈ ਘੰਟੇ ਆਇਆ, ਫਿਰ ਦੋ ਢਾਈ ਘੰਟੇ ਸਾਨੂੰ ਲੈ ਕੇ ਗਿਆ। ਤੇ ਇੱਕ ਗੱਲ ਕਹਿੰਦਾ, ਬਾਬਾ ਜੀ ਮੈਂ ਬੇਨਤੀ ਕਰਦਾ, ਮੈਂ ਮੀਟ ਨਹੀਂ ਖਵਾ ਸਕਦਾ ਤੁਹਾਨੂੰ। ਮੈਂ ਕਿਉਂ? ਮੈਂ ਮੈਂ ਮੀਟ ਦਾ ਸ਼ੌਕੀਨ ਵੀ ਕੋਈ ਨਹੀਂ ਐਡਾ। ਮੈਂ ਕਿਹਾ ਮੈਂ ਵੈਸੇ ਜ਼ਿਆਦਾ ਵੈਜੀਟੇਰੀਅਨ ਹਾਂ। ਕਿਉਂ? ਕਹਿੰਦੇ ਸਾਡੇ ਮੁਹੱਰਮ ਹੈ। ਉੱਥੇ ਫਿਰ ਮੈਨੂੰ ਇਹਨੇ ਗੱਲ ਸੁਣਾਈ ਕਿ ਸਾਡੇ ਮੁਹੱਰਮ ਕਿਉਂ ਆ, ਸਾਡੇ ਸ਼ਹਿਜ਼ਾਦੇ ਇਸ ਤਰ੍ਹਾਂ ਕੀਤੇ ਸੀ ਤੇ ਇਸ ਤਰ੍ਹਾਂ ਕੀਤੇ ਸੀ। ਫਿਰ ਸਾਨੂੰ ਸਾਗ ਖਵਾਇਆ ਇਹਦੀ ਵਾਲਦਾ ਮੁਹਤਰਮਾ ਨੇ, ਅੱਲਾ ਉਹਨਾਂ ਨੂੰ ਸਲਾਮਤ ਰੱਖੇ।
ਆਮੀਨ।
ਇਹਦੀ ਬੀਵੀ ਉਹ ਮੈਡੀਕਲ ਡਿਪਾਰਟਮੈਂਟ 'ਚ ਆ, ਉਹਨੇ ਮੇਰੀ ਸਹੁਰਾ ਸਮਝ ਕੇ ਬੜੀ ਇੱਜ਼ਤ ਕੀਤੀ। ਗੁਰਮਨ ਇਹਦਾ, ਹਰਮਨ ਇੱਕ ਇਹਦਾ ਬੇਟਾ ਹੈ, ਗੁਰਮਨ ਇਹਦੀ ਬੇਟੀ ਹੈ, ਬੜੀ ਲਾਇਕ ਹੈ, ਉਹ ਵੀ ਪੜ੍ਹੀ ਲਿਖੀ ਹੈ। ਉਹ ਹੋਸਲੋ ਆ ਗਈ ਹੁਣ, ਉਹ ਮੈਡੀਕਲ ਦੀ ਉਹਨੇ ਤਾਲੀਮ ਮੁਕੰਮਲ ਕਰ ਲਈ।
ਠੀਕ ਹੈ।
ਫੇਰ ਮੈਨੂੰ ਛੱਡਣ ਆਇਆ ਸਾਨੂੰ, ਫਿਰ ਛੱਡ ਫਿਰ ਵਾਪਸ ਗਿਆ। ਯਾਨੀ ਦੋ ਫੇਰੇ ਉਹਨੇ ਲਾਏ ਉਸ ਇਸ਼ਕ 'ਚ ਕਿ ਮੈਂ ਬਾਬਾ ਜੀ ਨੂੰ ਵੇਖਣਾ।
ਅੱਛਾ, ਤੁਹਾਡੇ ਉਸ ਟਾਈਮ ਕੀ ਜਜ਼ਬਾਤ ਸੀ ਕਿ ਜਦੋਂ ਇੱਕ ਐਸਾ ਬੰਦਾ ਜਿਹਨੂੰ ਤੁਸੀਂ ਜਾਣਦੇ ਨਹੀਂ ਉਹ ਤੁਹਾਨੂੰ ਲੈਣ ਆਇਆ, ਘਰ ਲੈ ਕੇ ਗਿਆ, ਨਾ ਤੁਹਾਡਾ ਆਦਰ ਸਤਿਕਾਰ ਕੀਤਾ, ਤੁਹਾਡੇ ਕੀ ਜਜ਼ਬਾਤ ਸਨ?
ਹਾਂ, ਦੋ ਕਿਸਮ ਦੀ ਸੀ। ਇੱਕ ਤੇ ਹੈਰਾਨਗੀ ਇੰਨੀ ਸੀ ਕਿ ਮੈਂ ਚੂੰਡੀਆਂ ਵੱਢ ਵੱਢ ਵੇਖਦਾ ਸੀ ਵੀ ਇਦਾਂ ਦੇ ਬੰਦੇ ਹੁੰਦੇ ਆ, ਅਜੇ ਹੈਗੇ ਇਦਾਂ ਦੇ ਲੋਕ। ਦੂਜਾ ਇੱਕ ਸਿੱਖਾਂ ਦੇ ਬਾਰੇ ਮੇਰੀ ਪਹਿਲਾਂ ਵੀ ਰਾਏ ਪੋਜ਼ਿਟਿਵ ਸੀ, ਕਿਉਂਕਿ ਮੈਂ ਇੰਡੀਆ ਜਾਂਦਾ ਰਹਿੰਦਾ, ਮੇਰੇ ਬੱਚੇ ਹੁਣ ਵੀ ਜਾਂਦੇ ਹੁੰਦੇ ਆ ਇੱਥੋਂ ਇੱਥੋਂ ਮੈਂ ਲੈ ਕੇ ਆਉਣਾ ਵਾਢਾ ਵਾਹਗਾ ਤੋਂ।
ਠੀਕ ਹੈ।
ਹੁਣ ਆਖਰੀ ਵਾਰੀ ਸ਼ਾਇਦ ਸੱਤ ਸਾਲ ਪਹਿਲਾਂ ਜਾਂ ਅੱਠ ਸਾਲ ਪਹਿਲਾਂ ਆਏ ਨੇ। ਇਹਨਾਂ ਦੇ ਬਾਰੇ ਬਹੁਤ ਨਾਲਜ ਹੈ। ਤੇ ਦੂਸਰੀ ਇਹ ਕਿ ਮੇਰੀ ਤੇ ਪੀਸੀ, ਮੇਰੇ ਦਾਦਾ ਜੀ ਦਾ ਨਾਂ ਸੀ ਸ਼ੇਰ ਮੁਹੰਮਦ, ਹਾਜੀ ਸ਼ੇਰ ਮੁਹੰਮਦ, ਉਹਨਾਂ ਦੇ ਵਾਲਦ ਸਾਹਿਬ ਖੀਵਾ ਸਿੰਘ, ਆ ਖੀਵਾ ਸਿੰਘ ਸੱਚ ਤੇ ਹੈ ਹੀ ਬਿਲਕੁਲ ਨੇੜੇ ਹੈ।
ਜੀ।
ਤੇ ਸਾਡੇ ਉਸ ਤੋਂ ਬਾਅਦ ਕੋਈ ਮੁਸਲਮਾਨਾਂ ਦਾ ਨਾਂ ਨਹੀਂ, ਖੀਵਾ, ਕਾਦੂ, ਸਵਰਨ ਸਿੰਘ, ਸੂਰਮਾ, ਇਸ ਤਰ੍ਹਾਂ ਦੇ ਨਾਂ।
ਠੀਕ ਹੈ।
ਮੈਨੂੰ ਵੈਸੇ ਮੁਹੱਬਤ ਤੇ ਹੈ ਸੀ, ਮੇਰੇ ਸਾਰੇ ਦਾਦਕੇ ਉੱਥੇ ਬੈਠੇ ਨੇ, ਪੌਣਾ ਪਰਿਵਾਰ ਉੱਥੇ ਬੈਠਾ ਤੇ ਇੱਕ ਬਟਾ ਚਾਰ ਇੱਥੇ ਅਸੀਂ। ਲੇਕਿਨ ਇਹ ਖੁਸ਼ੀ ਹੋਈ ਕਿ ਯਾਰ ਇਸ ਤਰ੍ਹਾਂ ਫਿਰ ਉਹਨਾਂ ਨੇ ਜਿਹੜੇ ਅੱਗੇ ਜੋ ਜੋ ਕੀਤਾ, ਫਿਰ ਮੈਨੂੰ ਇੱਕ ਹੋਰ ਗੱਲ ਦੀ ਸਮਝ ਆਈ ਕਿ ਉਹ ਇਹ ਪੰਜਾਬੀ ਨਾਲ ਬਹੁਤ ਪਿਆਰ ਕਰਦੇ ਆ।
ਕਨਵਰਟ ਹੋਏ ਸੀ।
ਇਹ ਪੰਜਾਬੀ ਜ਼ਬਾਨ ਹੈ ਜਿਹੜੀ ਖਿੱਚ ਕੇ ਲੈ ਆਈ ਤੇ ਇਹ ਸਾਡੇ ਨਾਲ ਰਾਬਤਾ ਕੀਤਾ। ਉਹ ਸਾਡਾ ਤੇ ਐਡਾ ਗੂੜਾ ਰਿਸ਼ਤਾ ਹੈ। ਫਿਰ ਮੇਰਾ ਜ਼ਿਹਨ ਚੜ੍ਹਦੇ ਪੰਜਾਬ ਵੱਲ ਗਿਆ ਪਹਿਲੀ ਵਾਰੀ ਇਸ ਲਿਹਾਜ਼ ਨਾਲ, ਤੇ ਫਿਰ ਤੇ ਉਹ ਇੰਨੇ ਦੋਸਤ ਬਣ ਗਏ। ਤੇ ਹੁਣ ਤੇ ਮੈਂ ਅਗਰ ਚਲਾ ਜਾਵਾਂ ਤੇ ਮੈਨੂੰ ਤੇ ਤਿੰਨ ਸਾਲ ਤੇ ਰੋਟੀਆਂ ਨਹੀਂ ਮੁੱਕਣਗੀਆਂ ਮੇਰੀਆਂ, ਅੱਜ ਤੁਹਾਡੇ ਵੱਲ ਤੇ ਕੱਲ੍ਹ ਤੇ। ਲੋ ਜੀ, ਇਹ ਤੇ ਬੇਟਾ ਇਸ ਤਰ੍ਹਾਂ ਹੋਇਆ।
ਦਿੰਦੇ ਨੇ।
ਇਹ ਤੁਹਾਡੇ ਸਵਾਲ ਦਾ ਜਵਾਬ ਇਹ ਹੈ ਕਿ ਇਹ ਫੀਲਿੰਗ ਹੋਈ ਤੇ ਬੜੀ ਅੱਛੀ ਫੀਲਿੰਗ ਹੋਈ, ਤੇ ਪੰਜਾਬੀ ਤੇ ਫਿਰ ਫਖਰ ਹੋਇਆ ਕਿ ਅਸੀਂ ਪੰਜਾਬੀ ਹਾਂ ਤੇ ਪੰਜਾਬੀ ਉਹ ਵੀ ਪੰਜਾਬੀ ਨੇ। ਹੁਣ ਤੇ ਇਹ ਹਾਲਾਤ ਨੇ ਕਿ ਮੇਰਾ ਬਹੁਤ ਉਹਨਾਂ ਨਾਲ ਨੇੜਿਓਂ ਆ ਕਿ ਹੁਣ ਤੇ ਉਹਨਾਂ ਦਾ ਜੀ ਕਰਦਾ ਕਿਹੜੇ ਵੇਲੇ ਆ ਲਕੀਰ ਜੀ ਮਿਟ ਜਾਏ। ਤੇ ਉਹਦੇ ਬਾਰੇ 'ਚ ਮੈਂ ਵੀ ਇੱਕ ਜਜ਼ਬਾਤ 'ਚ ਆ ਕੇ ਲਿਖ ਦਿੱਤੀ ਸੀ, ਉਹ ਮੈਨੂੰ ਪਤਾ ਨਹੀਂ ਬੋਲੀ ਯਾਦ ਸਹੀ ਹੈ ਕਿ ਨਹੀਂ, ਕਿ ਮੈਂ ਮਰਾਂ ਤੇ ਲਕੀਰ ਦੇ ਐਨ ਵਿਚਕਾਰ ਅੱਧਾ ਅੱਧਾ ਕਰ ਦੱਬਿਓ।
ਵਾਹ।
ਮੈਂ ਦੋਹਾਂ ਦਾ, ਮੈਂ ਇੱਕ ਦਾ ਨਹੀਂ।
ਕੀ ਬਾਤ ਹੈ।
ਤੁਹਾਨੂੰ ਵੱਢ ਕੇ ਵੀ ਕਰਨਾ ਪਿਆ ਤੇ ਮੈਨੂੰ ਜੋ ਕਹਿਣਾ ਜੀ ਅਸੀਂ ਨਹੀਂ ਇਹ ਇਹ ਵਿੱਚੋਂ ਕੱਟਣਾ ਹੈ ਤੇ ਕੱਟ ਲੈਣਾ ਅੱਧਾ ਉਧਰ ਦੱਬ ਦੇਣਾ, ਅੱਧਾ ਇੱਧਰ ਦੱਬ ਦੇਣਾ।
ਜੀ।
ਤੇ ਇਹ ਹੁਣ ਹੋ ਗਿਆ ਇੱਥੇ ਤੱਕ ਤੇ ਇੱਕ ਦਾ ਹੋ ਗਿਆ। ਹੁਣ ਇਹਨਾਂ ਦਾ ਜਿਹੜਾ ਅਕੀਦਾ ਹੈ ਨਾ, ਉਹ ਇਹ ਹੈ ਕਿ ਗੁਰੂ ਨੂੰ ਮੌਤ ਨਹੀਂ ਆਉਂਦੀ।
ਜੀ, ਇਹ ਵੀ ਤਾਂ ਕਹਿੰਦੇ ਨੇ ਨਾ ਕਿ ਰਹਿੰਦੀ ਦੁਨੀਆ ਤੱਕ ਹੁਣ ਜਿਹੜੀ ਰਹਿਨੁਮਾਈ ਇਹਨਾਂ ਨੇ ਗੁਰੂ ਗ੍ਰੰਥ ਤੋਂ ਲੈਣੀ ਹੈ।
ਜੀ, ਗੁਰੂ ਗ੍ਰੰਥ, ਗੁਰੂ ਗ੍ਰੰਥ ਫਾਰਐਵਰ ਹੈ।
ਜੀ।
ਗੁਰੂ ਗ੍ਰੰਥ ਸੁਪਰ ਚੀਜ਼ ਹੈ, ਯਾਨੀ ਹੁਣ ਬਾਕੀ ਗੁਰੂ ਜਿੰਨੇ ਵੀ ਨੇ ਉਹਨਾਂ ਨਾਲ ਤੇ ਇਹਨਾਂ ਦਾ ਰਾਬਤਾ ਨਹੀਂ।
ਜੀ।
ਤੇ ਗੁਰੂ, ਅੱਛਾ, ਗੁਰੂ ਗ੍ਰੰਥ ਸਾਹਿਬ ਦਾ ਤੁਹਾਨੂੰ ਇੱਕ ਗੱਲ ਦਾ ਪਤਾ ਤੁਹਾਨੂੰ ਕਿ ਕਿਸੇ ਮੁਸਲਮਾਨ ਦਾ ਵੀ ਕਲਾਮ ਹੈ ਉਹਦੇ ਵਿੱਚ, ਪਤਾ ਤੁਹਾਨੂੰ?
ਕੀ?
ਬਾਬਾ ਫਰੀਦ ਦਾ। ਬਾਬਾ ਫਰੀਦ ਦੀ ਬਾਣੀ ਜਿਹੜੀ ਹੈ ਨਾ, ਉਹ ਬੜੀ ਅਹਿਮ ਬਾਣੀ ਹੈ। ਉਹਦੇ ਵਿੱਚ ਉਹਨੂੰ ਬਾਣੀ ਗੁਰਬਾਣੀ ਵੀ ਕਹਿੰਦੇ ਨੇ ਤੇ ਬਾਣੀ ਵੀ ਕਹਿੰਦੇ ਨੇ। ਬਾਬਾ ਫਰੀਦ ਦਾ ਕਲਾਮ, ਜਿਹੜੇ ਹਜ਼ਰਤ ਬਾਬਾ ਗੁਰੂ ਨਾਨਕ ਜੀ ਸੀ, ਉਹ ਬਾਬਾ ਫਰੀਦ ਦੇ ਮਜ਼ਾਰ ਤੇ ਕਈ ਦਫਾ ਗਏ ਸੀ। ਉੱਥੇ ਉਹਨਾਂ ਦਾ ਮਤਲਬ ਉਹਨਾਂ ਦੇ ਦ- ਅਮ ਉੱਥੇ ਦੁਆਵਾਂ ਮੰਗਦੇ ਰਹੇ, ਮੱਕਾ ਗਏ, ਮਦੀਨਾ ਗਏ, ਉਹ ਤੇ ਇਰਾਕ ਗਏ, ਬਗਦਾਦ ਗਏ। ਬਗਦਾਦ ਸ਼ੇਖ ਇਬਰਾਹੀਮ ਬਹੁਤ ਬੜੇ ਆਲਮ ਫਾਜ਼ਲ ਆਦਮੀ ਸੀ, ਉਹਨਾਂ ਨੇ ਇਹਨੂੰ ਫਕਰ ਦਾ, ਬਾਬਾ ਗੁਰੂ ਨਾਨਕ ਜੀ ਨੂੰ ਫਕਰ ਦਾ ਖਿਤਾਬ ਦਿੱਤਾ ਸੀ।
ਅੱਛਾ।
ਫਖਰ ਦਾ।
ਫਕੀਰ ਤੋਂ ਫਕਰ ਨਹੀਂ ਕਰਦਾ, ਤੂੰ ਪੀਰੇ ਫਕਰ ਹੈ, ਖਿਤਾਬ ਦਿੱਤਾ। ਤੇ ਉਹ ਫਿਰ ਜਿਹੜਾ ਅਹ, ਉਹਨਾਂ ਦਾ ਉਹ ਉਹ ਸਨ ਨਾ ਜਿਹੜੇ, ਉਹਨਾਂ ਨੇ ਇਤਨੀ ਕੁ ਸਟੱਡੀ ਕੀਤੀ, ਉਹ ਕਮਾਲ ਦੇ ਇਨਸਾਨ ਸਨ, ਸਟੱਡੀ ਕੀਤੀ ਔਰ ਉਹਨਾਂ ਨੇ ਲਿਖਿਆ ਕਿ ਕੋਈ ਮੁਸਲਮ ਨਹੀਂ, ਕੋਈ ਹਿੰਦੂ ਨਹੀਂ, ਕੋਈ ਸਿੱਖ ਨਹੀਂ, ਜਿੱਥੇ ਇਨਸਾਫ ਦੀ, ਜਿੱਥੇ ਬਰਾਬਰੀ ਦੀ, ਉਹ ਗੱਲ ਕਰੋ। ਫਿਰ ਉਹਨਾਂ ਨੇ ਐਸੀਆਂ ਐਸੀਆਂ ਗੱਲਾਂ ਦੱਸੀਆਂ, ਅੱਗੇ ਜਾ ਕੇ ਆਉਣਗੀਆਂ ਤੁਸੀਂ ਪੁੱਛੋਗੇ ਤੇ, ਕਿ ਬਹੁਤ ਸਾਰਾ ਬਹੁਤ ਸਾਰੇ ਮਾਮਲਾਤ ਉਹਨਾਂ ਨੇ ਮਿਟਾ ਦਿੱਤੇ। ਫਿਰ ਮ, ਇੱਕ ਮਰਦਾਨਾ ਸੀ।
ਭਾਈ ਮਰਦਾਨਾ।
ਹਾਂ, ਉਹ ਹੁਣ ਦੇਖੋ, ਉਹ ਬਾਬਾ ਜੀ ਦੇ ਨਾਲ ਹਮੇਸ਼ਾ ਰਿਹਾ ਤੇ ਬਾਬਾ ਜੀ ਦੇ ਨਾਲ ਹੀ ਸਾਰੀ ਜ਼ਿੰਦਗੀ ਕੱਢੀ ਤੇ ਨਾਲ ਹੀ ਉਨ- ਉਹਨਾਂ ਦੇ ਉਹ ਸ਼ਹੀਦ ਹੋ ਗਿਆ ਜਾਂ ਕਿਸ ਤਰ੍ਹਾਂ ਵੀ।
ਹਾਂਜੀ।
ਬਾਬਾ ਜੀ ਦਾ ਸੰਗੀ ਸਾਥੀ ਸੀ ਜਿਹੜਾ ਰਬਾਬ ਵਜਾਉਂਦਾ ਸੀ।
ਹਾਂ, ਤੇ ਯਾਨੀ ਇਹ ਮੈਂ ਤਾਂ ਤੁਹਾਨੂੰ ਦੱਸਣਾ, ਮੁਸਲਮਾਨਾਂ ਨਾਲ
ਸ਼ੁਰੂ ਤੋਂ ਤਾਲੁਕ ਹੈ, ਸ਼ੁਰੂ ਤੋਂ ਨਾ- ਬਾਬਾ ਗੁਰੂ ਨਾਨਕ ਨੇ ਹੀ ਮੁਸਲਮਾਨਾਂ ਨਾਲ ਸਾਂਝ ਦੀ ਨੀਂਹ ਰੱਖੀ ਸੀ।
ਸਾਂਝ ਦੀ ਨਹੀਂ, ਬਲਕਿ ਇਹ ਹੈ ਕਿ ਜਿਹੜਾ ਅੰਮ੍ਰਿਤਸਰ ਦਾ ਸ਼ਹਿਰ ਹੈ ਨਾ, ਅੰਮ੍ਰਿਤਸਰ ਦੇ ਸ਼ਹਿਰ ਦੀ ਬੁਨਿਆਦ ਜਿਹੜੀ ਹੈ ਉਹ ਮੀ- ਮੀਆਂ ਮੀਰ ਨੇ ਰੱਖੀ ਹੈ, ਸਾਡੇ ਲਾਹੌਰ ਵਾਲੇ।
ਜੀ, ਜੀ।
ਇਹ ਜਿਹੜੇ ਪੰਜਵੇਂ ਬਾਦਸ਼ਾਹ ਅਰਜਨ ਦੇਵ ਜੀ, ਇਹ ਹਿੰਦੂ ਸਨ, ਮਜ਼ਹਬ ਛੱਡ ਕੇ, ਧਰਮ ਛੱਡ ਕੇ ਬਾਬਾ ਜੀ ਕੋਲ ਆ ਗਏ ਸੀ।
ਜੀ ਜੀ
ਇਹ ਫਿਰ ਸ਼ਹੀਦ ਹੋ ਗਏ। ਇਹ ਯਾਨੀ ਕਿ ਇਹ ਹਿੰਦੂ ਤੋਂ ਸਿੱਖ ਹੋਏ ਸੀ। ਇਹਨਾਂ ਦੀ ਜਵਾਨੀ 'ਚ ਜਦੋਂ ਇਹਨਾਂ ਦਾ ਦੀਨ ਚੜ੍ਹ ਰਿਹਾ ਸੀ, ਉਸ ਵੇਲੇ ਮਰਦਾਨਾ ਜੀ ਤੇ ਇਹ ਦੋਵੇਂ ਸਾ- ਨਾਲ ਨਾਲ ਰਹੇ।
ਠੀਕ ਹੈ।
ਅੱਛਾ, ਹੁਣ ਇਹ ਇਹਨਾਂ ਦੇ ਜਦੋਂ ਕੋਈ ਗੁਰੂ ਚਲੇ ਜਾਂਦਾ ਤੇ ਇਹ ਕਹਿੰਦੇ ਆ ਜੀ ਜੋਤੀ ਜੋਤ ਸਮਾਲੀ ਕਰ ਗਿਆ।
ਜੀ ਜੀ ਜੀ।
ਮਰਨਾ ਨਹੀਂ, ਮਰਨ ਦਾ ਤਸੱਵਰ ਨਹੀਂ ਹੈ। ਉਹਨਾਂ ਦੀ ਸੁਪਰ ਕਿਤਾਬ ਗੁਰੂ ਗ੍ਰੰਥ ਸਿੰਘ ਹੈ। ਉਹ ਫਰਕ ਹੈ ਕਿ ਉਹ ਉਹਨੂੰ ਜ਼ਿੰਦਾ ਗੁਰੂ ਵੀ ਸਮਝਦੇ ਆ। ਪਹਿਲੀ ਗੱਲ ਤੇ ਅਗਰ ਅਵੇਲੇਬਿਲਿਟੀ ਹੋਏ, ਅਗਰ ਲੱਭਦੇ ਹੋਣ ਬੰਦੇ, ਤੇ ਉਹ ਪੰਜ ਬੰਦੇ ਚਾਹੀਦੇ ਉਹਨਾਂ ਨੂੰ ਖੋਲਣ ਵਾਸਤੇ।
ਠੀਕ ਹੈ।
ਪੰਜ ਬੰਦੇ ਹੋਣ ਤੇ ਉਹ ਬਹਿਣ ਤੇ ਉਹਨਾਂ ਦੇ ਆਦਾਬ ਆ, ਉਹ ਖੋਲਣ ਤੇ ਫਿਰ ਗ੍ਰੰਥੀ ਕਹਿੰਦੇ ਨੇ ਜਿਹੜਾ ਪੜ੍ਹਦਾ, ਜਿਵੇਂ ਸਾਡਾ ਮੌਲਵੀ ਹੁੰਦਾ, ਇਹਨਾਂ ਦਾ ਗ੍ਰੰਥੀ ਹੁੰਦਾ। ਉਹ ਫਿਰ ਉਹਨੂੰ ਅਹ, ਪੜ੍ਹੇਗਾ, ਉਹ ਸਮਝਾਏਗਾ ਜਾਂ ਉਹਦੇ ਕੋਲ ਪੁੱਛੋ ਜਾਂ ਜੋ ਵੀ। ਲੇਕਿਨ ਨਾ ਹੋਵੇ ਕੋਈ ਤੇ ਇੱਕ ਵੀ ਖੋਲ ਸਕਦਾ, ਲੇਕਿਨ ਬੜੇ ਆਦਾਬ ਆ। ਫਿਰ ਉਹ ਜਿਹੜਾ ਇੱਕ ਬੰਦਾ ਬੈਠਾ ਨਾ, ਤੁਸੀਂ ਇੱਕ ਫੁੱਲਾਂ ਵਾਲਾ ਝਾੜੂ ਇਸ ਤਰ੍ਹਾਂ, ਉਹ ਜਿਹੜਾ ਝਾੜੂ ਨੂੰ ਕਹਿੰਦੇ ਚੌਰ।
ਜੀ ਜੀ ਚੌਰ।
ਚੌ- ਚੌਰ, ਯਾਨੀ ਚੋਰ ਦੇ ਉੱਤੇ ਅਲਫ ਪਾ ਦੇ ਤੇ ਚੌਰ।
ਠੀਕ ਹੈ, ਠੀਕ ਹੈ।
ਉਹਨੂੰ ਚੌਰ ਕਹਿੰਦੇ ਨੇ ਤੇ ਉਹ ਉਹ ਉਹ- ਉਹਨੂੰ ਪੱਖੀ ਨਹੀਂ ਕਹਿੰਦੇ।
ਠੀਕ ਹੈ।
ਇਹਨਾਂ ਦੇ ਫਿਰ ਉਸ ਚੌਰ ਦੇ ਰੋ- ਕੋਈ ਜਿਹੜਾ ਵੀ ਹੋਏਗਾ, ਉਹ ਚੌਰ ਜਿਹੜਾ ਚੱਲਦਾ ਰਹੇਗਾ।
ਫਿਰ ਉੱਥੇ ਖੋਲ੍ਹਣਗੇ। ਹੱਤਾ ਕਿ ਤੁਹਾਨੂੰ ਨਾਂ ਦੇ ਬਾਰੇ 'ਚ ਮੈਂ ਦੱਸਾਂ ਕਿ ਜਦੋਂ ਕਿਸੇ ਵੀ ਬੱਚੇ ਦਾ ਨਾਂ ਰੱਖਣਾ, ਇਸ ਤਰ੍ਹਾਂ ਨਹੀਂ ਰੱਖ ਲੈਂਦੇ ਕਿ ਮੈਂ ਮੇਰੇ ਘਰ ਦੀ ਪੋਤਰੀ ਜੰਮ ਪਈ ਅਮਰੀਨ ਤੇ ਮੈਂ ਕਿਹਾ ਅਮਰੀਨ ਰੱਖ ਦਿਓ, ਨਹੀਂ, ਇਸ ਤਰ੍ਹਾਂ ਨਹੀਂ। ਉਹਦੇ 'ਚ ਬਕਾਇਦਾ ਇਹਨਾਂ ਫਿਰ ਜਾਣਾ ਹੈ ਗ੍ਰੰਥੀ ਕੋਲ, ਅਗਰ ਸ਼ਰਤ ਹੈ ਕਿ ਅਵੇਲੇਬਲ ਹੋਵੇ, ਕੋਈ ਮਜਬੂਰੀ ਨਾ ਹੋਵੇ। ਉਹਨਾਂ ਨੂੰ ਕਹਿਣਾ ਜੀ ਅਸੀਂ ਸਾਡੇ ਬਾਲ ਜੰਮਿਆ ਤੇ ਸਾਡੇ ਜਿਹੜਾ ਨਾ ਸਾਨੂੰ ਕੱਢ ਕੇ ਦਿਓ। ਉਹ ਗ੍ਰੰਥ ਸਾਹਿਬ ਨੂੰ ਖੋਲ੍ਹਣਗੇ, ਗੁਰੂ ਗ੍ਰੰਥ ਸਾਹਿਬ ਨੂੰ ਖੋਲ੍ਹਣਗੇ, ਕਿਸੇ ਵੀ ਲਾਈਨ ਦੇ ਵਿੱਚੋਂ ਜਿਹੜਾ ਨੌਵਾਂ ਹਰਫ ਹੋਏਗਾ ਨਾ, ਇਹ ਫਿਕਸ ਹੈ, ਨੌਵਾਂ ਹੀ ਹੋਣਾ ਚਾਹੀਦਾ।
ਠੀਕ ਹੈ।
ਉਸ ਲਈ ਉਹ ਨੌਵੇਂ ਤੋਂ ਉਂਗਲੀ ਰੱਖ ਦੇਗਾ ਗ੍ਰੰਥੀ, ਉਹਦੇ 'ਚ ਨਿਕਲਿਆ ਬੀ, ਰੱਖ ਦਿਓ ਜੀ ਬੀ ਦੇ ਨਾਲ ਜਿੰਨੇ ਮਰਜ਼ੀ ਦੇ। ਮੈਂ ਜੇ ਮੈਂ ਬਾਬਾ ਰੱਖ ਲਿਆ,
ਕਿਆ
ਕਿਸੇ ਨੇ ਬਸ਼ੀਰ ਅਹਿਮਦ ਰੱਖ ਲਿਆ, ਕਿਸੇ ਨੇ ਕੁਛ, ਯਾਨੀ ਉਸ ਨੌਵੇਂ ਅੱਖਰ ਦੇ ਨਾਂ ਪਹਿਲਾ ਅੱਖਰ ਤੁਹਾਡਾ ਉਹ ਹੋਣਾ ਚਾਹੀਦਾ ਤੁਹਾਡੇ ਨਾਂ ਦਾ। ਭਾਵੇਂ ਗ੍ਰੰਥੀ ਦੇ ਜ਼ਰੀਏ ਖੋਲੋ, ਭਾਵੇਂ ਘਰ ਖੋਲੋ, ਭਾਵੇਂ ਕਿਸ ਤਰ੍ਹਾਂ ਖੋਲੋ, ਨਾਂ ਇਸੇ ਤਰ੍ਹਾਂ ਹੀ ਰੱਖਣਾ, ਘਰ ਬੈਠੇ ਨਹੀਂ ਰੱਖ ਸਕਦੇ ਨਾਂ।
ਬਾਕਾਇਦਾ।
ਯਾਨੀ ਜਿਵੇਂ ਆਪਾਂ ਹੁੰਦੇ ਆ ਨਾ ਕਿ ਉਹ ਪੁ- ਪੁੱਛਦੇ ਆ।
ਹਾਂ, ਆਪਾਂ ਵੀ ਐਵੇਂ ਹੀ ਕਰਦੇ ਆ।
ਆਪਣ ਆਪਣਾ ਫਿਰ ਹੁੰਦਾ ਵਾ ਉਹ ਜਿਹੜਾ ਪੰਡਿਤ ਵੇਖਦਾ ਟੀਪਣਾ,
ਹਾਂ।
ਉਹ ਉਹਦੇ ਨਾਲ ਤੇ ਆਪਾਂ ਰੱਖਦੇ ਆ।
ਜੀ।
ਉਵੇਂ ਹੀ ਆ, ਮਤਲਬ ਕਿ ਅ, ਆਪਣੇ ਸਿੱਖਾਂ ਦਾ ਵੀ ਐਵੇਂ ਹੀ ਆ।
ਜੀ।
ਗੁਰੂ ਗ੍ਰੰਥ ਸਾਹਿਬ ਨੂੰ ਵੈਸੇ ਵੀ ਗੁਰੂ, ਉਹਨਾਂ ਨੂੰ ਗੁਰੂ ਦਾ ਦਰਜਾ ਦਿੱਤਾ ਆ, ਆਪਣੇ ਵਾਸਤੇ ਵੀ ਉਹ ਅ, ਕਾਬਿਲੇ ਇਹਤਰਾਮ ਆ।
ਹਮ। ਅੱਛਾ, ਮੈਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਇਹ ਜਿਹੜੇ ਅੰਕਲ ਸੀ, ਮੁਸਲਿਮ ਸੀ ਤੇ ਇੰਨੀ ਅ, ਮਤਲਬ ਅ, ਹਾਂ, ਇੰਨੀ ਜਾਣਕਾਰੀ ਔਰ ਸਿੱਖਾਂ ਅ, ਦੇ ਲਈ, ਸਿੱਖਾਂ ਭਾਈਆਂ ਦੇ ਲਈ ਇੰਨਾ ਪਿਆਰ ਨੇ।
ਵਾਕਿਆ। ਮੁਸਲਿਮ ਨੇ ਜਾਣਕਾਰੀ, ਇੰਨਾ ਪਿਆਰ, ਬਿਲਕੁਲ।
ਹਾਂ।
ਤੇ ਆ, ਵਾਕਈ ਚ ਇੱਥੇ ਜਿਹੜੇ ਮ- ਕਾਫੀ ਨੇ ਮ- ਮਤਲਬ ਕਿ ਮੁਸਲਮਾਨ ਬੈਠੇ ਆ ਜਿਹੜੇ ਹਿੰਦੂਆਂ ਨਾਲ ਸਿੱਖਾਂ ਨਾਲ ਬੜਾ ਪਿਆਰ ਕਰਦੇ ਨੇ। ਤੇ ਉਹਨਾਂ ਅੱਛਾ ਆਪ ਕੋਈ ਕੋਈ ਕਰਦਾ, ਸਾਰੇ ਨਹੀਂ ਕਰਦੇ।
ਕੋਈ ਕੋਈ ਕਰਦੇ, ਕੋਈ ਕੋਈ ਕਰਦੇ, ਕੋਈ ਕੋਈ ਕਰਦੇ, ਸਾਰੇ ਨਹੀਂ ਕਰਦੇ।
ਸਾਰੇ ਤੇ ਮਤਲਬ ਕਿ ਅ, ਕਾਫੀਆਂ ਦੇ ਦਿਲਾਂ 'ਚ ਬੜੀ ਹੇਟ ਹੀ ਹੁੰਦੀ ਆ, ਅ, ਬਿਆਨ ਨਹੀਂ ਕਰ ਸਕਦੇ।
ਹਾਂ।
ਚਲੋ ਉਹਨੇ ਉਹਦੀ ਗੱਲ ਛੱਡੋ, ਲੇਕਿਨ ਪੋਡਕਾਸਟ ਦੀ ਗੱਲ ਕਰੋ, ਲੈ- ਸਾਰਿਆਂ ਤੋਂ ਵਧੀਆ ਗੱਲ ਕੀਤੀ।
ਅੱਛਾ, ਇੱਕ ਸੈਕਿੰਡ। ਅੱਛਾ, ਬਹੁਤ ਹੀ ਕਲੈਰਿਟੀ ਸੇ ਮਤਲਬ ਬ- ਬਤਾ ਰਹੇ ਸੀ ਕਿ ਅਮ, ਅ, ਤੀ ਚਾਰ ਚਾਰ, ਹਾਂ, ਚਾਰ ਸਾਹਿਬਜ਼ਾਦੇ ਸੀ, ਉਹਨਾਂ ਨੂੰ ਇ- ਇਵੇਂ ਮਾਰਿਆ, ਇਵੇਂ ਮਾਰਿਆ, ਪਰ
ਕਲੈਰਿਟੀ ਤੋਂ। ਦੱਸਿਆ ਨਹੀਂ ਕਿਹਨੇ ਮਾਰਿਆ, ਕਿਉਂਕਿ ਪਤਾ ਉਹਨਾਂ ਨੂੰ ਵੀ ਆ ਕਿ ਅਸੀਂ ਉਹਨਾਂ ਨਾਲ ਕੀ ਕੀਤਾ, ਲੇਕਿਨ ਇੱਕ ਉਹਨਾਂ ਨੇ ਮਤਲਬ ਕਿ ਜਿਹੜਾ ਜਿਹੜਾ ਉਹਨਾਂ ਨੇ ਮੁਖਤਸਰ ਕਰਕੇ ਦੱਸਿਆ ਕਿ ਕਹਾਣੀ ਮੈਂ ਤੁਹਾਨੂੰ ਨਹੀਂ ਦੱਸ ਸਕਦਾ ਕਿਆ ਸੀਗਾ ਉਹਨਾਂ ਨੇ, ਪਰ ਅ, ਆਪਾਂ ਨੂੰ ਤੇ ਪਤਾ ਨਾ ਕਿਵੇਂ ਮਰੇ ਆ।
ਹਾਂ। ਹਾਂ। ਹੂੰ ਹੂੰ ਹੂੰ, ਬਿਲਕੁਲ।
ਉਹ ਵਜ਼ੀਰ ਖਾਨ ਨੇ ਮਤਲਬ ਕਿ ਬਾਬਾ ਫ- ਫਤਿਹ ਸਿੰਘ ਨੂੰ ਤੇ ਬਾਬਾ ਜ਼ੋਰਾਵਰ ਸਿੰਘ ਨੂੰ ਮਤਲਬ ਕਿ ਦੀਵਾਰਾਂ 'ਚ ਚੁਣਵਾਇਆ ਤੇ ਉਹ ਚਮਕੌਰ ਦੀ ਅ, ਲੜਾਈ ਦੇ ਵਿੱਚ ਅ, ਸਾਰੇ ਪਰਿਵਾਰ ਮ- ਵਿਛੜ ਗਏ ਸੀ।
ਕਿੰਨਾ ਨੇ ਮਾਰਿਆ ਸੀ? ਹਾਂ।
ਅ, ਅ, ਕੀ ਨਾਮ ਆ ਇਹਦੇ, ਅ, ਗੁਰੂ ਗੋਬਿੰਦ ਸਿੰਘ ਜੀ ਦਾ। ਤੇ ਉਸ ਤੋਂ ਬਾਅਦ ਬ- ਮਾਤਾ ਗੁਜਰੀ ਜੀ ਤੇ ਅ, ਅ, ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ ਜਿਹੜੇ ਆ, ਉਹ ਗੰਗੂ ਬਾਮਣ ਅ, ਬਾਮਣ ਆਇਆ ਸੀਗਾ, ਅ, ਬੇਰੁਪੀਆ।
ਹੂੰ ਹੂੰ ਹੂੰ
ਉਹ ਇਹਨਾਂ ਨੂੰ ਮਤਲਬ ਕਿ ਲੈ ਕੇ ਗਿਆ ਕਿ ਤੁਸੀਂ ਮੇਰੇ ਘਰ ਸੁਰੱਖਿਅਤ ਰਹੋਗੇ।
ਹੂੰ ਫਿਰ ਉਸ ਉਹਨਾਂ ਨੇ ਫਰਾਡ ਕਰ ਦਿੱਤਾ ਸੀ।
ਤੇ ਉਹ ਅ, ਮਾਤਾ ਗੁਜ ਦਾਦੀ ਗੁਜਰੀ ਗੁਜਰੀ ਜੀ ਦਾ ਉਹ ਮਤਲਬ ਕਿ ਗੁੱਜਰ ਕੌਰ ਦਾ ਉਹ ਸੋਨੇ ਦੀ ਪੋਟਲੀ ਉਹਨੇ ਚੁਰਾ ਲਈ ਸੀ ਤੇ ਉਸੇ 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 ਹੀ ਮਤਲਬ ਕਿ ਪੈਸੇ ਦੀ ਲਾਲਚ 'ਚ ਉਹ ਮੁਗਲਾਂ ਨੂੰ ਜਾ ਕੇ ਦੱਸਤਾ ਸੀ ਕਿ ਮੇਰੇ ਅ, ਮੈਂ ਉਹਨਾਂ ਨੂੰ ਇੱਕ ਕਮਰੇ 'ਚ ਬੰਦ ਕਰਕੇ ਆਇਆ।
ਹੂੰ ਹੂੰ ਹਾਂ, ਫਿਰ ਮੁਗਲ ਮੁਗਲ ਮੁਗਲਾਂ ਨੂੰ ਹਾਂ ਹਾਂ
ਉਸ ਖਬੀਸ ਦੇ ਕਰਕੇ ਉਹ ਬਾ- ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਜਿਹੜੀ ਆ, ਉਹ ਪਕੜੇ ਗਏ ਸੀਗੇ।
ਹੂੰ ਅੱਛਾ, ਇਹ ਬਾ- ਅੰਕਲ ਜੀ ਜਿਹੜੇ ਨੇ, ਉਹ ਕਹਿ ਰਹੇ ਸੀ ਕਿ ਮੇਰੀ ਇੰਨੀ ਰਿਸਪੈਕਟ ਕਰ ਕਰਦੇ ਹੈ।
ਹਾਂ, ਬਿਲਕੁਲ। ਯਾਰ, ਮਤਲਬ ਕਿ ਸਿੱਖ
ਮੈਂ ਇਹ ਸੋਚ ਰਹੀ ਹਾਂ, ਅ, ਸਿੱਖ ਔਰ ਹਿੰਦੂ ਜਿਹੜੇ ਨੇ ਉਹ ਇੱਕ ਨੇ, ਔਰ ਹਿੰਦੂ ਔਰ ਸਿੱਖ ਦੋਨੋਂ ਦੇ ਦਿਲਾਂ ਵਿੱਚ, ਚਾਹੇ ਉਹ ਦੁਸ਼ਮਣ ਹੋਵੇ, ਚਾਹੇ ਉਹ ਜੋ ਵੀ ਹੋਵੇ, ਉਹਨਾਂ ਦੇ ਲਈ ਰਿਸਪੈਕਟ ਰਿਸਪੈਕਟ ਨੇ।
ਇੱਕ ਨੇ। ਤੇ ਪਤਾ ਵਾ, ਅ- ਅ- ਹਾਂ, ਜਦੋਂ ਅ, ਮਤਲਬ ਕਿ ਇਸ ਨੇ ਅ, ਵਜ਼ੀਰ ਖਾਨ ਨੇ ਬਾਬਾ ਜ਼ੋਰਾਵਰ ਸਿੰਘ ਨੂੰ, ਬਾਬਾ ਫਤਿਹ ਸਿੰਘ ਨੂੰ ਤੇ ਮਾਤਾ ਜੀ ਨੂੰ ਅਮ, ਅ, ਇਹ ਠੰਡੇ ਬੁਰਜ 'ਚ ਰ- ਰੱਖਿਆ ਸੀ। ਪਤਾ ਨਹੀਂ ਕਿੰਨੇ ਦਿਨ 'ਚ ਉਹ ਵਿਚਾਰੇ ਬੀ- ਭੁੱਖੇ ਸੀਗੇ, ਰੋਟੀ ਨਹੀਂ ਖਾਧੀ ਸੀਗੀ।
ਹੂੰ
ਤੇ ਅ, ਉਸ ਟਾਈਮ ਵਜ਼ੀਰ ਖਾਨ ਦੇ ਦਰਬਾਰ 'ਚ ਕੰਮ ਕਰਦਾ ਸੀਗਾ ਇੱਕ ਅ, ਅ, ਹਿੰਦੂ।
ਹੂੰ
ਉਹ ਉਹ ਮਤਲਬ ਕਿ ਹਿੰਦੂ ਕੈਦੀਆਂ ਨੂੰ ਖਾਣਾ ਸ਼ਾਣਾ ਦਿੰਦਾ ਸੀ। ਤੇ ਉਹ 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 ਮਾਤਾ ਜੀ, ਉਹਨਾਂ ਨੂੰ ਪਤਾ ਲੱਗਿਆ ਨਾ ਕਿ ਮਾਤਾ ਜੀ ਹੁਣੀ ਤੇ ਉਹ ਸਾਹਿਬਜ਼ਾਦੇ ਆਏ ਨੇ ਤੇ ਉਹ ਭੁੱਖੇ ਨੇ।
ਅੱਛਾ। ਹੂੰ
ਉਹਨਾਂ ਨੇ ਜਾ ਕੇ ਪੁੱਛਿਆ ਕਿ ਤੁਸੀਂ ਰੋਟੀ ਖਾਣੀ ਹੈ, ਮੈਂ ਤੁਹਾਨੂੰ ਰੋਟੀ ਦਿੰਦਾ। ਕਹਿੰਦਾ ਮੈਂ ਅ, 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 ਫਿਰ ਮਾਤਾ ਜੀ ਨੇ ਕਿਹਾ ਸੀਗਾ ਕਿ ਮੈਂ ਇਹਨਾਂ ਦੇ ਜ਼ਾਲਿਮਾਂ ਦੇ ਅ, ਮਤਲਬ ਕਿ ਅੰਨ ਦਾ- ਇੱਕ ਅੰਨ ਦਾ ਇੱਕ ਦਾਣਾ ਵੀ ਨਹੀਂ ਖਾਵਾਂਗਾ ਖਾਵਾਂਗੀ। ਫਿਰ ਉਹਨਾਂ ਉਹਨਾਂ ਨੇ ਕਿਹਾ, ਮੋਤੀ ਰਾਮ ਉਹਨਾਂ ਦਾ ਨਾਂ ਸੀਗਾ, ਹਾਂ, ਹੁਣ ਮੈਨੂੰ ਯਾਦ ਆ, ਮੋਤੀ ਰਾਮ ਜੀ।
ਕਿਆ ਬਾਤ ਹੈ। ਅੱਛਾ। ਹੂੰ ਹੂੰ
ਉਹਨਾਂ ਨੇ ਕਿਹਾ ਮੈਂ ਆਪਣੇ ਘਰ ਤੋਂ ਲੈ ਕੇ ਆਉਂਦੇ ਆ।
ਹੂੰ
ਕਿ ਨਹੀਂ, ਤੁਸੀਂ ਅ, ਜਾਓ, ਮੈਂ ਕੁ- ਕੁਛ ਨਹੀਂ ਖਾਣਾ ਇਹਨਾਂ ਦਾ।
ਹੂੰ
ਫਿਰ ਉਹ ਮੋਤੀ ਰਾਮ ਜਦੋਂ ਘਰ ਆਏ ਤੇ ਉਹ ਪਰੇਸ਼ਾਨ ਬੈਠੇ ਸੀ।
ਹੂੰ
ਉਹਨਾਂ ਦੀ ਬੇ ਮਤਲਬ ਕਿ ਅ, ਧਰਮ ਪਤਨੀ ਨੇ ਪੁੱਛ ਲਿਆ ਕਿ ਕਿਉਂ ਪਰੇਸ਼ਾਨ ਬੈਠੇ, ਤੇ ਉਹਨਾਂ ਨੇ ਦੱਸਿਆ ਕਿ ਮਾਤਾ ਜੀ ਤੇ ਅ, ਸਾਹਿਬਜ਼ਾਦੇ ਹੋਣੀ ਨੂੰ ਬੰਦੀ ਬਣਾ ਲਿਆ ਤੇ ਉਹਨਾਂ ਨੂੰ ਠੰਡੇ ਬੁਰਜ 'ਚ ਰੱਖਿਆ।
ਹੂੰ
ਨਾ ਕੋਈ ਦੀਵਾਰ ਤੇ ਨਾ ਕੋਈ ਅ, ਸਿਰਫ ਸਲਾਖਾਂ ਸੀਗੀਆਂ, ਉਹਦੇ ਵਿੱਚ ਠੰਡੀ ਹਵਾ, ਦਸੰਬਰ ਦਾ ਮਹੀਨਾ। ਤੇ ਫਿਰ ਉਹਨਾਂ ਦੇ ਧਰਮ ਪਤਨੀ ਨੇ ਕਿਹਾ, ਅਗਰ ਉਹ ਕੁਛ ਖਾਂਦੇ ਨਹੀਂ, ਤੁਸੀਂ ਗਰਮ ਦੁੱਧ ਲੈ ਕੇ ਜਾਓ, ਚਲੋ ਉਹਨਾਂ ਨੂੰ ਕੁਛ ਤੇ ਖਵਾਓ, ਆਪਣੇ ਘਰ ਦਾ ਕੁਛ ਤੇ।
ਅੱਛਾ।
ਫਿਰ ਉਹ ਠ- ਉਹ ਗਰਮ ਦੁੱਧ ਲੈ ਕੇ ਗਏ ਮੋਤੀ ਰਾਮ ਜੀ, ਉਹਨਾਂ ਨੂੰ ਪਿਲਾਇਆ।
ਹੂੰ
ਤੇ ਅ, ਮਾਤਾ ਜੀ ਨੇ ਉਸ ਟਾਈਮ ਕਿਹਾ ਸੀ ਕਿ ਮੋਤੀ ਰਾਮਾ, ਤੂੰ ਔਖਾ ਹੋਣਾ, ਕਿ ਮਾਤਾ ਤੂੰ ਸਿਰਫ ਮੇਰੇ ਸਿਰ ਦੇ ਉੱਤੇ ਹੱਥ ਰੱਖ ਦੇ, ਤੂੰ ਗੁਰੂ ਦੀ ਮਾਤਾ ਵਾਂ ਤੇ ਸਾਡੀ ਵੀ ਮਾਤਾ ਵਾਂ, ਤੂੰ ਸਿਰਫ ਸਾਡੇ ਸਿਰ ਤੇ ਹੱਥ ਰੱਖ ਦੇ ਤੇ ਸਾਡਾ ਕੋਈ ਕੁਛ ਨਹੀਂ ਕਰ ਸਕਦਾ, ਸਾਡੀ ਅਸੀਂ ਵੈਸੇ ਹੀ ਨਿਹਾਲ ਹੋ ਜਾਵਾਂਗੇ।
ਹਾਂ। ਹੂੰ
ਤੇ ਉਹ ਇੱਕ ਕਿਲੋ ਜਾਂ ਦੋ ਗਿਲਾਸਾਂ ਦੇ ਵਿੱਚ ਇੱਕ ਜਾਂ ਇੱਕ ਕਿਲੋ ਜਾਂ ਅੱਧਾ ਕਿਲੋ ਜਾਂ ਇੱਕ ਕਿਲੋ ਹੀ ਪੈ ਗਿਆ ਹੋਵੇਗਾ।
ਹੂੰ ਹੂੰ
ਤੇ ਉਹ ਇੱਕ ਕਿਲੋ ਦੇ ਬਦਲੇ ਜਿਹੜਾ ਵਜ਼ੀਰ ਖਾਨ ਨੇ ਮੋਤੀ ਰਾਮ ਦਾ ਸਾਰਾ ਪਰਿਵਾਰ ਜਿਹੜਾ ਕੋਹਲੂ ਚ ਪੀੜਿਆ ਸੀ।
ਜਿਹਦੇ ਵਿੱਚ ਗੰਨੇ ਦਾ ਜੂਸ ਨਿਕਲਦਾ ਉਸ ਦੇ ਵਿੱਚ।
ਕਿ ਤੁਸੀਂ ਅ, ਮਤਲਬ ਇਹਨਾਂ ਨੂੰ ਕਿਉਂ ਦੁੱਧ ਪਿਲਾਇਆ?
ਹਾਂ, ਤੇ ਇਹ ਸੀਗੀ ਅ, ਮਤਲਬ ਕਿ ਅ, ਹਿੰਦੂਆਂ ਨੂੰ ਬਚਾਉਣ ਲਈ ਗੁਰੂ ਤੇਗ ਬਹਾਦਰ ਜੀ ਨੇ ਸ਼ਹਾਦਤ ਦਿੱਤੀ ਸੀਗੀ, ਲੇਕਿਨ ਹਿੰਦੂਆਂ ਨੇ ਵੀ ਮਤਲਬ ਕਿ ਅ, ਗੁਰੂ ਜੀ ਦੇ ਪੁੱਤਰਾਂ ਨੂੰ ਸਤਿਕਾਰ ਦਿੱਤਾ, ਪ੍ਰੇਮ ਦਿੱਤਾ।
ਇੰਨੇ ਜਾ- ਜ਼ਾਲਿਮ ਸੀ। ਹਾਂ।
ਤੇ ਵਾਕਈ ਵੀ ਬਹੁਤ ਮਤਲਬ ਕਿ ਵਧੀਆ ਮਤਲਬ ਪੋਡਕਾਸਟ ਸੀਗਾ।
ਹੂੰ।
ਤੇ ਕਾਫੀ ਗੱਲਾਂ ਜਿਹੜੀਆਂ ਨਹੀਂ ਨਹੀਂ ਵੀ ਪਤਾ ਸੀਗੀ, ਉਹ ਵੀ ਪਤਾ ਚੱਲ ਗਈਆਂ। ਤੇ ਸਿੱਖਾਂ ਦਾ ਮਤਲਬ ਕਿ ਆਪਣਾ ਜਿਹੜੇ ਸਿੱਖ ਭਰਾ ਨੇ, ਸਿੱਖ ਸੰਗਤ ਆ, ਉਹ ਇੰਨੀ ਵਧੀਆ, ਇੰਨੀ ਅੱਛੀ ਆ।
ਹੂੰ।
ਉਹ ਤੇ ਅਸੀਂ ਵੇਖਦੇ ਹੀ ਆ ਹਰ ਸਾਲ ਜਿਹੜਾ ਹੁੰਦਾ ਵਾ, ਮੇਲੇ ਹੁੰਦੇ ਆ।
ਹਾਂ, ਬਿਲਕੁਲ। ਹਾਂ, ਬਹੁਤ ਹੀ ਅੱਛੀ।
ਮਤਲਬ ਕਿ ਮ, ਭਾਰਤ ਤੋਂ ਆਂਦੀ ਆ, ਅ, ਮਤਲਬ ਕਿ ਆਪਣੇ ਸਿੱਖ ਭਾਈ ਕੈਨੇਡਾ ਤੋਂ, ਆਸਟ੍ਰੇਲੀਆ ਤੋਂ, ਯੂਕੇ, ਮਤਲਬ ਕਿ ਯੂ ਐਸ ਏ ਤੋਂ, ਹਰ ਦੇਸ਼ ਤੋਂ ਆਂਦਾ।
ਹਾਂ।
ਮਤਲਬ ਕਿ ਯਾਤਰੀ ਸਿਰਫ ਗੁਰੂ ਜੀ ਦਾ ਆਸ਼ੀਰਵਾਦ ਲੈਣ ਲਈ।
ਹੂੰ, ਬਿਲਕੁਲ।
ਤੇ ਅਸੀਂ ਵੀ ਜਾਂਦੇ ਆ, ਅਸੀਂ ਮਿਲਦੇ ਆ ਸਿੱਖਾਂ ਆਪਣੇ ਸਿੱਖੇ ਸਿੱਖਾਂ ਭਰਾਵਾਂ ਨਾਲ, ਅ, ਮ- ਵੱਡਿਆਂ ਨਾਲ, ਤੇ ਦਿਲ ਇੰਨਾ ਖੁਸ਼ ਹੁੰਦਾ ਕਿ ਪੁੱਛੋ ਹੀ ਨਾ ਆ।
ਬਿਲਕੁਲ।
ਬੜਾ ਖੁਸ਼ ਹੁੰਦਾ।
ਹੂੰ।
ਤੇ ਉਹ ਅ, ਨਨਕਾਣਾ ਸਾਹਿਬ ਦੇ ਨਾਲ ਹੈਗਾ ਨਾ ਤੰਬੂ ਸਾਹਿਬ।
ਹੂੰ।
ਤੰਬੂ ਸਾਹਿਬ ਤੇ ਅ, ਬਾਲ ਅ, ਬਾ ਅ, ਬਾਲ ਲੀਲਾ ਸਾਹਿਬ ਤੇ ਹੋਰ ਵੀ ਸੱਤ ਗੁਰਦੁਆਰੇ ਨੇ ਨਾ ਉਸਦੇ, ਅ, ਯਾਨੀ ਨਨਕਾਣਾ ਸਾਹਿਬ ਦੇ ਵਿੱਚ। ਤੇ ਉਹ ਸਾਰੇ ਗੁਰਦੁਆਰੇ ਅਸੀਂ ਫਿਰੇ। ਕਿਆਰਾ ਸਾਹਿਬ ਸ਼ੁਰੂ ਹੁੰਦੀ ਆ ਆਪਣੇ ਨਨਕਾਣਾ ਸਾਹਿਬ ਤੋਂ, ਡੋਲੀ ਸਾਹਿਬ ਚੱਲਦੀ ਆ, ਕਿਆਰਾ ਸਾਹਿਬ ਜਾ ਕੇ ਰੁਕਦੀ ਆ।
ਅੱਛਾ।
ਤੇ ਬੜਾ ਐਵੇਂ ਸਕੂਨ ਜਿਹਾ ਮਿਲਦਾ, ਆਪਣਾਪਨ ਜਿਹਾ ਲੱਗਦਾ, ਜਿਵੇਂ ਸਾਰਾ ਆਪਣਾ ਪਰਿਵਾਰ ਹੀ ਸਾਰਾ ਇੱਥੇ ਕੰਮ, ਸਾਰੇ ਚਾਚੇ, ਮਾਮੇ, ਤਾਏ ਸਾਰੇ ਇੱਥੇ ਹੀ ਘੁੰਮ ਰਹੇ ਨੇ।
ਬਿਲਕੁਲ, ਹਾਂ, ਹਾਂ, ਐਸੇ ਹਾਂ।
<laughs> ਕੋਈ ਭੈਣ ਆ, ਕੋਈ ਭੂਆ ਵਾ, ਕੋਈ ਕੋਈ ਮਾਤਾ ਵਾ, ਕੋਈ ਦਾਦੀ ਆ, ਐਵੇਂ ਕਰਕੇ ਸਾਰੇ ਐਵੇਂ ਆਪਣਾ ਪਰਿਵਾਰ ਜਿਹਾ ਲੱਗਦਾ।
ਹਾਂ।
ਕੋਈ ਭਰਾ ਲੱਗਦਾ, ਕੋਈ ਚਾਚਾ ਲੱਗਦਾ, ਕੋਈ ਦਾਦਾ ਲੱਗਦਾ, ਕੋਈ ਤਾਇਆ ਲੱਗਦਾ, ਤੇ ਬੜਾ ਸਕੂਨ ਜਿਹਾ ਮਿਲਦਾ।
ਹਾਂ।
ਤੇ ਕਿਵੇਂ ਲੱਗੀ ਤੁਹਾਨੂੰ ਸਾਡੀ ਇਹ ਵੀਡੀਓ? ਅਗਰ ਇਦਾਂ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤੇ ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਆਪਣੇ ਸਮਾ- ਤਮਾਮ ਦੋਸਤਾਂ ਦੇ ਨਾਲ, ਅ, ਤੇ ਸਾਡੇ ਚੈਨਲ ਨੂੰ ਫੁੱਲ ਸਪੋਰਟ ਕਰਿਓ ਤਾਂ ਕਿ ਅਸੀਂ ਤੁਹਾਡੇ ਲਈ ਇਦਾਂ ਦੀਆਂ ਹੋਰ ਵੀਡੀਓ ਲਾ ਸਕੀਏ, ਤੁਹਾਡੇ ਵਾਸਤੇ ਵੀਡੀਓ ਬਣਾ ਸਕੀਏ।
ਜੀ ਜੀ।
ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਅਮ, ਤਬ ਤੱਕ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।